Hello, welcome welcome back to my new vlog, guys. ਅੱਜ ਮੈਨੂੰ ਬੁਖਾਰ ਸੀ ਤੇ ਸਵੇਰ ਸਵੇਰ ਮਾਰਨਿੰਗ ਮੰਮਾ ਨੇ ਸਕੂਲ ਤੋਂ ਛੁੱਟੀ ਕਰਵਾਈ ਤੇ ਪੱਟੀਆਂ ਕੀਤੀਆਂ। ਫਿਰ ਮੈਨੂੰ ਮੈਡੀਸਨ
ਮੈਡੀਸਨ ਲੈ ਕੇ ਫਿਰ ਮੈਂ ਥੋੜਾ ਜਿਹਾ ਬੈਟਰ ਫੀਲ ਕੀਤਾ ਤੇ ਪਾਪਾ ਲਈ ਚੱਲ ਪਏ ਸ਼ਾਪਿੰਗ ਕਰਨ। ਅਸੀਂ ਦੇਖਿਆ ਪਾਪਾ ਲਈ ਚੇਅਰਸ ਸ਼ਾਪ ਤੇ ਰੱਖਣ ਦੇ ਲਈ। ਫਿਰ ਸਾਨੂੰ ਆ ਬਰਾਊਨ ਵਾਲੀ chair ਬਹੁਤ ਪਸੰਦ ਆਈ। ਇਹਦੇ ਵਿੱਚ ਹੋਰ ਵੀ ਡਿਜ਼ਾਈਨ ਬਹੁਤ ਸੀ, ਬਟ ਸਾਨੂੰ ਜਿਹੜੀ ਪਸੰਦ ਆਈ, ਅਸੀਂ ਫਾਈਨਲੀ ਉਹਨੂੰ ਸ਼ਾਪ ਤੇ ਲੈ ਆਏ ਤੇ ਪਾਪਾ ਨੂੰ ਸਰਪ੍ਰਾਈਜ਼ ਦਿੱਤਾ।
ਬਹੁਤ ਖੁਸ਼ ਹੋਏ ਤੇ ਪਾਪਾ ਨੂੰ ਮੇਰੇ ਤੇ ਪ੍ਰਾਊਡ ਵੀ ਫੀਲ ਹੋਇਆ ਕਿ ਮੇਰਾ ਪੁੱਤ ਮੇਰੇ ਵਾਸਤੇ ਸਰਪ੍ਰਾਈਜ਼ chair ਲੈ ਕੇ ਆਇਆ ਤੇ ਪਾਪਾ ਨੇ ਸਾਰਿਆਂ ਨੂੰ
ਗਾਇਸ, ਪਾਪਾ ਨੂੰ ਸਰਪ੍ਰਾਈਜ਼ ਦੇਣ ਤੋਂ ਬਾਅਦ ਅਸੀਂ ਪਹੁੰਚੇ ਮਨੂ ਵੀਰੇ ਦਾ birthday ਸੈਲੀਬ੍ਰੇਟ ਕਰਨ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਹੈ ਤੇ ਅਸੀਂ ਉਹਦਾ ਕੇਕ ਇੱਧਰ ਇੰਡੀਆ ਦੇ ਵਿੱਚ ਕੱਟਿਆ, ਉਹਦਾ birthday ਸੈਲੀਬ੍ਰੇਟ ਕੀਤਾ ਅਸੀਂ ਉਹਦੇ ਵਿੱਚ ਸਭ ਤੋਂ ਪਹਿਲਾਂ।
Birthday. Happy birthday. It's a
ਮਾਰੇ ਥੋੜੇ ਜਿਹੇ ਪੋਜ਼। ਮੈਨੂੰ ਤਾਈ ਜੀ ਦੀਆਂ ਗੋਗਲਸ ਮਿਲੀਆਂ ਤੇ ਮੈਂ ਉਹਨਾਂ ਦੇ ਗੋਗਲਸ ਲਗਾ ਕੇ ਥੋੜਾ ਜਿਹਾ ਫੋਟੋ ਸ਼ੂਟ ਕਰਵਾਇਆ। ਕਿੱਦਾਂ ਦਾ ਲੱਗ ਰਿਹਾ ਮੈਨੂੰ ਦੋਸਤੋ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ।
Birthday ਨੂੰ ਹੋਰ ਮੈਮੋਰੇਬਲ ਬਣਾਉਣ ਲਈ ਤੇ ਅੱਜ ਅਸੀਂ ਖੇਲੇ ਮਿਊਜ਼ੀਕਲ chair, ਜਿਹਦੇ ਵਿੱਚ ਅਸੀਂ ਬਹੁਤ ਮਸਤੀ ਕੀਤੀ ਤੇ ਇਹਦੇ ਵਿੱਚ ਅਸੀਂ ਇੱਕ ਨੁਕਸਾਨ ਵੀ ਕਰ ਬੈਠੇ ਕਿ ਅਸੀਂ
chair ਹੀ ਤੋੜਤੀ। क्या म्यूजिकल चेयर्स खेले हैं गाइस ये लोग, ਕੁਰਸੀ ਤੋੜਤੀ।
ਇਸ ਮਿਊਜ਼ੀਕਲ chair ਦੇ ਵਿਨਰ ਮੇਰੇ ਪਿਆਰੇ ਤਾਇਆ ਜੀ, ਜੋ ਕਿ ਟਰੋਫੀ ਦੇ ਹੱਥ ਵਿੱਚ ਫੜ ਕੇ ਸੈਲੀਬ੍ਰੇਟ ਕਰ ਰਹੇ ਆ ਆਪਣੇ।
ਵਾਓ!
ਗੇਮ ਖੇਲਣ ਤੋਂ ਬਾਅਦ ਅਸੀਂ ਚੱਲੇ ਹਾਂ ਮੈਕਡੋਨਲਡ ਸੌਫਟੀ ਖਾਣ।
ਆ ਸਾਰੇ ਗਾਇਸ, ਸਾਰੇ ਹੀ ਚੱਲੇ ਆ ਗਾਇਸ। ਵਹੀ ਅੱਧੀ ਰਾਤੀ ਗਿਆਰਾਂ, ਵਹੀ ਅੱਧੀ ਰਾਤੀ ਗਿਆਰਾਂ ਵਜੇ ਹਾਈਵੇ ਤੇ ਮੈਕਡੀ ਚੱਲੇ ਆ ਸਾਰੇ।
ਮੈਕਡੀ ਬੰਦ ਹੋ ਜਾਏ, ਜਲਦੀ ਚਲੇ, ਓਕੇ।
ਓ।
ਜੀ, ਫਾਈਨਲੀ ਅਸੀਂ ਪਹੁੰਚ ਗਏ ਮੈਕਡੋਨਲਡ ਤੇ ਤੇ ਉੱਥੇ ਜਾ ਕੇ ਅਸੀਂ ਆਰਡਰ ਕੀਤੀਆਂ ਆਪਣੀਆਂ ਸੌਫਟੀਜ਼। ਸਾਰਿਆਂ ਦੀ ਚੋਇਸ ਪੁੱਛੀ ਤੇ ਜਿਨ੍ਹਾਂ ਨੇ ਜਿਹੜੀ ਜਿਹੜੀ ਸਿਲੈਕਟ ਕੀਤੀ ਹੋਏ ਹੋ ਚੁੱਕੀ ਹੈ ਤੇ ਹੁਣ ਉਹਨਾਂ ਨੇ ਵੇਟ ਕਰਨ ਨੂੰ ਕਿਹਾ ਥੋੜ੍ਹੀ ਦੇਰ। ਉਨੀ ਦੇਰ ਅਸੀਂ ਆਪਣੀ ਥੋੜ੍ਹੀ ਜਿਹੀ ਮਸਤੀ ਕਰਾਂਗੇ। ਉਹਦੇ ਵਿੱਚ ਅਸੀਂ ਗਰੁੱਪ ਫੋਟੋ ਕਰਵਾਉਣ ਲਈ ਲਗਾਈਆਂ ਮੈਕਡੋਨਲਡ ਦੀਆਂ ਗੋਗਲਸ। ਕਿੱਦਾਂ ਦੇ ਲੱਗ ਰਹੇ ਆ?
ਗਾਇਸ, ਸਾਡੀ ਆਈਸਕ੍ਰੀਮ ਆ ਗਈ।
ਮਾਈ ਗॉड।
ਮੇਰੀ ਆਈ ਨਹੀਂ।
ਮੇਰੀ ਆ ਗਈ।
ਮੈਂ ਆਪਣੇ ਲਈ ਮੰਗਵਾਈ ਸੀ ਸੌਫਟੀ, ਬਟ ਮੈਨੂੰ ਸੌਫਟੀ ਪਸੰਦ ਨਹੀਂ ਆਈ। ਮੈਨੂੰ ਪਾਪਾ ਦਾ ਕੱਪ ਕੱਪ ਵਾਲੀ ਆਈਸਕ੍ਰੀਮ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਉਹ ਵਾਲੀ ਲੈ ਲਈ ਤੇ ਮੈਂ ਉਹ ਟਰਾਈ ਕੀਤੀ, ਬਹੁਤ ਟੇਸਟੀ ਸੀ। ਗਾਇਸ, ਰਾਤ ਬਹੁਤ ਹੋ ਚੁੱਕੀ ਹੈ, ਹੁਣ ਅਸੀਂ ਆਈਸਕ੍ਰੀਮ ਖਾ ਕੇ ਘਰ ਵਾਪਸ ਜਾ ਰਹੇ ਹਾਂ ਸਾਰੇ ਤੇ ਬਹੁਤ ਇੰਜੋਏ ਕੀਤਾ, ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਗਾਇਸ, ਕਿਸੇ ਦਾ ਘਰ ਜਾਣ ਨੂੰ ਦਿਲ ਨਹੀਂ ਕਰ ਰਿਹਾ ਸੀ ਤੇ ਸਾਰੇ ਕਹਿ ਰਹੇ ਆ ਥੋੜੀ ਦੇਰ ਬੈਠ ਕੇ ਗੱਪਸ਼ਪ ਮਾਰਦੇ ਆ, ਤੇ ਰੋਡ ਤੇ ਹੀ ਬੈਠ ਗਏ ਤੇ ਉੱਥੇ ਬੈਠ ਕੇ ਗੱਪਸ਼ਪ ਕੀਤੀਆਂ, ਮਸਤੀ ਕੀਤੀ ਥੋੜੀ ਜਿਹੀ ਤੇ ਫਿਰ ਅਸੀਂ ਫੋਟੋਜ਼ ਕਰਵਾਈਆਂ ਪਾਪਾ ਨੇ, ਤਾਇਆ ਜੀ ਨੇ। ਨਾਲ ਹੀ ਦੋਸਤੋ, ਵਲੌਗ ਦਾ ਕਰਦੇ ਆ ਐਂਡ, ਮਿਲਦੇ ਆ ਨੈਕਸਟ ਵਲੌਗ ਵਿੱਚ। Bye bye.